ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਕਾਰਜਕਾਰੀ ਇੰਜੀਨੀਅਰ ਜਲ ਨਿਕਾਸ ਪਟਿਆਲਾ। ਮੈਂ ਅੱਜ ਦੱਸਣਾ ਚਾਹੂੰਗਾ ਜੀ, ਸਾਡਾ ਸਰਾਲਾ ਸਾਈਫਨ ਤੇ ਅੱਜ ਅਸੀਂ ਖੜੇ ਆ, ਜਿਸ ਦੇ ਤਹਿਤ ਅੱਜ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀਗੀ। ਮੈਂ ਦੱਸਣਾ ਚਾਹਨਾ ਵੀ ਤੁਸੀਂ ਮੌਕੇ ਤੇ ਦੇਖ ਰਹੇ ਹੋਣੇ, ਬਾਉਂਡਰੀ ਪਿਲਰਸ ਲੱਗੇ ਹੋਏ ਆ ਘੱਗਰ ਦੇ ਅੰਦਰਲੇ ਪਾਸੇ। ਇਹ ਬਾਉਂਡਰੀ ਪਿਲਰਸ ਦਾ ਬੇਸਿਕਲੀ ਟੈਂਡਰ ਫਲੋਟ ਕੀਤਾ ਸਰਕਾਰ ਵੱਲੋਂ ਡੀਸਿਲਟਿੰਗ ਦਾ, ਜਿਸ ਨਾਲ ਸਰਕਾਰ ਨੂੰ ਇੱਕ ਤਾਂ ਵਿੱਤੀ ਫਾਇਦਾ ਹੋ ਰਿਹਾ ਹੈ, ਉਸ ਤੋਂ ਇਲਾਵਾ ਜਿਹੜੀ ਹੜ੍ਹਾਂ ਦੇ ਵਿੱਚ ਇਹ ਮਿੱਟੀ ਇਹ ਐਦਾਂ ਦੇ ਆਈਲੈਂਡਸ ਡਾਫ ਲਗਾਉਂਦੇ ਆ, ਉਹ ਨੁਕਸਾਨ ਕਰਦੇ ਆ ਫਲੱਡਿੰਗ ਦਾ, ਉਸ ਦਾ ਫਾਇਦਾ ਹੋ ਰਿਹਾ ਹੈ। ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਮੈਲੀਫਾਈਡ ਇੰਟੈਂਸ਼ਨ ਕੁਝ ਵੀ ਨਹੀਂ ਹੈਗੀ ਜਿਹੜੀ ਵੀਡੀਓ ਵਾਇਰਲਸ ਹੋ ਰਹੀਆਂ ਨੇ। ਤੇ ਤੁਸੀਂ ਦੇਖ ਰਹੇ ਹੋ ਵੀ ਪ੍ਰੋਪਰ ਡਿਮਾਰਕੇਸ਼ਨਸ ਹੋਈ ਹੋਈਆਂ ਆਈਲੈਂਡਸ ਦੀਆਂ, ਪ੍ਰੋਪਰ ਉੱਥੇ ਬੁਰਜੀਆਂ ਲੱਗੀਆਂ ਹੋਈਆਂ ਵੀ ਕਿੱਥੋਂ ਕਿੱਥੋਂ ਚੱਕਣਾ ਹੈ, ਤੇ ਬਕਾਇਦਾ ਇੱਕ ਕੈਮਰਾ ਆਲਰੇਡੀ ਇੰਸਟਾਲ ਕੀਤਾ ਹੋਇਆ ਹੈ ਜਿਹੜੀ ਮੂਵਮੈਂਟ ਨਿਗਰਾਨੀ ਰੱਖ ਰਿਹਾ। ਸਾਡਾ ਸਟਾਫ ਜਿਹੜਾ ਹੈਗਾ ਇੱਥੇ ਪ੍ਰੋਪਰਲੀ ਡਿਪਿਊਟ ਹੈ, ਕੰਮ ਦੇ ਟਾਈਮਿੰਗਸ ਪ੍ਰੋਪਰਲੀ ਨਿਰਧਾਰਤ ਕੀਤੀਆਂ ਹੋਈਆਂ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਜਿਹੜਾ ਕੰਮ ਚੱਲਿਆ ਜਾਏਗਾ ਡੀਸਿਲਟਿੰਗ ਦਾ। ਉਸ ਤੋਂ ਇਲਾਵਾ ਇਹ ਰਸਤਾ ਬਣਾਉਣ ਵਾਸਤੇ ਇੱਕ ਮਹਿਕਮੇ ਵੱਲੋਂ ਜਿਹੜਾ ਲੋਐਸਟ ਬਿਡਰ ਹੈਗਾ ਉਹਦੇ ਲਈ ਰਸਤਾ ਬਣਾਇਆ ਗਿਆ, ਤਾਂ ਜੋ ਜਿਹੜੀ ਇਹ ਐਕਸੈਸ ਕੁਆਂਟੀਟੀ ਹੈਗੀ ਹੈ ਉਹ ਆਪਣੀ ਕੱਢ ਕੇ ਤੇ ਬਾਹਰ ਜਾ ਕੇ ਆਪਣਾ ਟਰਾਂਸਪੋਰਟ ਕਰ ਸਕੇ। ਮੈਂ ਦੱਸਣਾ ਚਾਹੂੰਗਾ ਸਰਕਾਰ ਨੂੰ ਇਸ ਦੇ ਨਾਲ ਪੰਜਾਹ ਲੱਖ ਪਲੱਸ ਦਾ ਫਾਇਦਾ ਹੋ ਰਿਹਾ ਤੇ ਆਪਣਾ ਦੋਨੋਂ ਪਰਪਸ ਸੋਲਵ ਕਰ ਰਿਹਾ। ਇੱਕ ਤਾਂ ਵਿੱਤੀ ਫਾਇਦਾ ਹੋ ਰਿਹਾ ਸਰਕਾਰ ਨੂੰ, ਦੂਜਾ ਡਿਊਰਿੰਗ ਫਲੱਡਸ ਇਹ ਆਈਲੈਂਡਸ ਪਾਣੀ ਨੂੰ ਡਾਫ ਲਗਾਉਂਦੇ ਆ, ਉਹ ਕਲੀਅਰ ਹੋ ਰਿਹਾ। ਚੀਜ਼ ਮੈਂ ਹੋਰ ਕਲੈਰੀਫਾਈ ਕਰਨਾ ਚਾਹਨਾ ਵੀ ਜਿਹੜੀ ਹਲੇ ਅੰਦਰੋਂ ਮਿੱਟੀ ਨਿਕਲੀ ਹੈ ਉਹ ਗਿੱਲੀ ਮਿੱਟੀ ਹੈ। ਉਹ ਗਿੱਲੀ ਮਿੱਟੀ ਨੂੰ ਇੱਥੇ ਡੰਪ ਕਰਕੇ ਉਹਨੂੰ ਥੋੜਾ ਜਿਹਾ ਸੁਕਾਇਆ ਜਾ ਰਿਹਾ, ਉਸ ਤੋਂ ਬਾਅਦ ਉਹਨੂੰ ਟਰਾਂਸਪੋਰਟ ਕੀਤਾ ਜਾ ਰਿਹਾ। ਮੈਂ ਇਹ ਸਾਰਿਆਂ ਨੂੰ ਦੱਸਣਾ ਚਾਹੂੰਗਾ ਵੀ ਇਸ ਚੀਜ਼ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਮਿਸ ਇਨਫੋਰਮੇਸ਼ਨ ਨਾ ਕ੍ਰੀਏਟ ਕਰੇ, ਤੇ ਜਿਹੜਾ ਵੀ ਮਿਸ ਇਨਫੋਰਮੇਸ਼ਨ ਕ੍ਰੀਏਟ ਕਰੇਗਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਮੈਂ ਇਹ ਵੀ ਆਪ ਜੀ ਨੂੰ ਦੱਸਣਾ ਚਾਹਨਾ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਟੋਟਲ ਚਾਰ ਨੰਬਰ ਜਿਹੜੇ ਹੈਗੇ ਆ ਸਾਡੀਆਂ ਇੰਟਰਸਟੇਟ ਚੈੱਕ ਪੋਸਟ ਨੇ, ਤੇ ਜਿਸ ਤਰ੍ਹਾਂ ਅਸੀਂ ਗੈਰ ਕਾਨੂੰਨੀ ਮਾਈਨਿੰਗ ਤੇ ਰੋਕ ਲਗਾ ਰਹੇ ਹਾਂ ਤੇ ਆਮ ਪਬਲਿਕ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ, ਜੇਕਰ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਵੀ ਗੈਰ ਕਾਨੂੰਨੀ ਮਾਈਨਿੰਗ ਬਾਰੇ ਕੋਈ ਵੀ ਸੰਬੰਧੀ ਸੂਚਨਾ ਹੈਗੀ ਤਾਂ ਉਹ ਸਾਨੂੰ ਮਾਈਨਿੰਗ ਡਿਪਾਰਟਮੈਂਟ ਨੂੰ ਸੂਚਿਤ ਕਰ ਸਕਦੇ ਨੇ ਜਾਂ ਟੋਲ ਫ੍ਰੀ ਨੰਬਰ ਤੇ ਅਠਾਰਾਂ ਸੌ ਇੱਕ ਸੌ ਅੱਸੀ ਚੌਵੀ ਬਾਈ ਤੇ ਉਹ ਸੂਚਿਤ ਕਰ ਸਕਦੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਕਾਰਜਕਾਰੀ ਇੰਜੀਨੀਅਰ ਜਲ ਨਿਕਾਸ ਪਟਿਆਲਾ। ਮੈਂ ਅੱਜ ਦੱਸਣਾ ਚਾਹੂੰਗਾ ਜੀ, ਸਾਡਾ ਸਰਾਲਾ ਸਾਈਫਨ ਤੇ ਅੱਜ ਅਸੀਂ ਖੜੇ ਆ, ਜਿਸ ਦੇ ਤਹਿਤ ਅੱਜ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀਗੀ। ਮੈਂ ਦੱਸਣਾ ਚਾਹਨਾ ਵੀ ਤੁਸੀਂ ਮੌਕੇ ਤੇ ਦੇਖ ਰਹੇ ਹੋਣੇ ਬਾਉਂਡਰੀ ਪਿਲਰਸ ਲੱਗੇ ਹੋਏ ਆ ਘੱਗਰ ਦੇ ਅੰਦਰਲੇ ਪਾਸੇ। ਇਹ ਬਾਉਂਡਰੀ ਪਿਲਰਸ ਦਾ ਬੇਸਿਕਲੀ ਟੈਂਡਰ ਫਲੋਟ ਕੀਤਾ ਸਰਕਾਰ ਵੱਲੋਂ ਡੀਸਿਲਟਿੰਗ ਦਾ, ਜਿਸ ਨਾਲ ਸਰਕਾਰ ਨੂੰ ਇੱਕ ਤਾਂ ਵਿੱਤੀ ਫਾਇਦਾ ਹੋ ਰਿਹਾ ਹੈ, ਉਸ ਤੋਂ ਇਲਾਵਾ ਜਿਹੜੀ ਹੜ੍ਹਾਂ ਦੇ ਵਿੱਚ ਇਹ ਮਿੱਟੀ, ਇਹ ਐਦਾਂ ਦੇ ਆਈਲੈਂਡਸ ਡਾਫ ਲਗਾਉਂਦੇ ਆ, ਉਹ ਨੁਕਸਾਨ ਕਰਦੇ ਆ ਫਲੱਡਿੰਗ ਦਾ, ਉਸ ਦਾ ਫਾਇਦਾ ਹੋ ਰਿਹਾ ਹੈ। ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਮੈਲੀਫਾਈਡ ਇੰਟੈਂਸ਼ਨ ਕੁਝ ਵੀ ਨਹੀਂ ਹੈਗੀ ਜਿਹੜੀ ਵੀਡੀਓ ਵਾਇਰਲਸ ਹੋ ਰਹੀਆਂ ਨੇ। ਤੇ ਤੁਸੀਂ ਦੇਖ ਰਹੇ ਹੋ ਵੀ ਪ੍ਰੋਪਰ ਡਿਮਾਰਕੇਸ਼ਨਸ ਹੋਈ ਹੋਈਆਂ ਆਈਲੈਂਡਸ ਦੀਆਂ, ਪ੍ਰੋਪਰ ਉੱਥੇ ਬੁਰਜੀਆਂ ਲੱਗੀਆਂ ਹੋਈਆਂ ਵੀ ਕਿੱਥੋਂ ਕਿੱਥੋਂ ਚੱਕਣਾ ਹੈ, ਤੇ ਬਕਾਇਦਾ ਇੱਕ ਕੈਮਰਾ ਆਲਰੇਡੀ ਇੰਸਟਾਲ ਕੀਤਾ ਹੋਇਆ ਹੈ ਜਿਹੜੀ ਮੂਵਮੈਂਟ ਨਿਗਰਾਨੀ ਰੱਖ ਰਿਹਾ। ਸਾਡਾ ਸਟਾਫ ਜਿਹੜਾ ਹੈਗਾ ਇੱਥੇ ਪ੍ਰੋਪਰਲੀ ਡਿਪਿਊਟ ਹੈ, ਕੰਮ ਦੇ ਟਾਈਮਿੰਗਸ ਪ੍ਰੋਪਰਲੀ ਨਿਰਧਾਰਤ ਕੀਤੀਆਂ ਹੋਈਆਂ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਜਿਹੜਾ ਕੰਮ ਚੱਲਿਆ ਜਾਏਗਾ ਡੀਸਿਲਟਿੰਗ ਦਾ। ਉਸ ਤੋਂ ਇਲਾਵਾ ਇਹ ਰਸਤਾ ਬਣਾਉਣ ਵਾਸਤੇ ਇੱਕ ਮਹਿਕਮੇ ਵੱਲੋਂ ਜਿਹੜਾ ਲੋਐਸਟ ਬਿਡਰ ਹੈਗਾ ਉਹਦੇ ਲਈ ਰਸਤਾ ਬਣਾਇਆ ਗਿਆ, ਤਾਂ ਜੋ ਜਿਹੜੀ ਇਹ ਐਕਸੈਸ ਕੁਆਂਟੀਟੀ ਹੈਗੀ ਹੈ ਉਹ ਆਪਣੀ ਕੱਢ ਕੇ ਤੇ ਬਾਹਰ ਜਾ ਕੇ ਆਪਣਾ ਟਰਾਂਸਪੋਰਟ ਕਰ ਸਕੇ। ਮੈਂ ਦੱਸਣਾ ਚਾਹੂੰਗਾ ਸਰਕਾਰ ਨੂੰ ਇਸ ਦੇ ਨਾਲ ਪੰਜਾਹ ਲੱਖ ਪਲੱਸ ਦਾ ਫਾਇਦਾ ਹੋ ਰਿਹਾ ਤੇ ਆਪਣਾ ਦੋਨੋਂ ਪਰਪਸ ਸੋਲਵ ਕਰ ਰਿਹਾ। ਇੱਕ ਤਾਂ ਵਿੱਤੀ ਫਾਇਦਾ ਹੋ ਰਿਹਾ ਸਰਕਾਰ ਨੂੰ, ਦੂਜਾ ਡਿਊਰਿੰਗ ਫਲੱਡਸ ਇਹ ਆਈਲੈਂਡਸ ਪਾਣੀ ਨੂੰ ਡਾਫ ਲਗਾਉਂਦੇ ਆ, ਉਹ ਕਲੀਅਰ ਹੋ ਰਿਹਾ। ਚੀਜ਼ ਮੈਂ ਹੋਰ ਕਲੈਰੀਫਾਈ ਕਰਨਾ ਚਾਹਨਾ ਵੀ ਜਿਹੜੀ ਹਲੇ ਅੰਦਰੋਂ ਮਿੱਟੀ ਨਿਕਲੀ ਹੈ ਉਹ ਗਿੱਲੀ ਮਿੱਟੀ ਹੈ, ਉਹ ਗਿੱਲੀ ਮਿੱਟੀ ਨੂੰ ਇੱਥੇ ਡੰਪ ਕਰਕੇ ਉਹਨੂੰ ਥੋੜਾ ਜਿਹਾ ਸੁਕਾਇਆ ਜਾ ਰਿਹਾ, ਉਸ ਤੋਂ ਬਾਅਦ ਉਹਨੂੰ ਟਰਾਂਸਪੋਰਟ ਕੀਤਾ ਜਾ ਰਿਹਾ। ਮੈਂ ਇਹ ਸਾਰਿਆਂ ਨੂੰ ਦੱਸਣਾ ਚਾਹੂੰਗਾ ਵੀ ਇਸ ਚੀਜ਼ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਮਿਸ ਇਨਫੋਰਮੇਸ਼ਨ ਨਾ ਕ੍ਰੀਏਟ ਕਰੇ, ਤੇ ਜਿਹੜਾ ਵੀ ਮਿਸ ਇਨਫੋਰਮੇਸ਼ਨ ਕ੍ਰੀਏਟ ਕਰੇਗਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਮੈਂ ਇਹ ਵੀ ਆਪ ਜੀ ਨੂੰ ਦੱਸਣਾ ਚਾਹਨਾ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਟੋਟਲ ਚਾਰ ਨੰਬਰ ਜਿਹੜੇ ਹੈਗੇ ਆ ਸਾਡੀਆਂ ਇੰਟਰਸਟੇਟ ਚੈੱਕ ਪੋਸਟ ਨੇ, ਤੇ ਜਿਸ ਤਰ੍ਹਾਂ ਅਸੀਂ ਗੈਰ ਕਾਨੂੰਨੀ ਮਾਈਨਿੰਗ ਤੇ ਰੋਕ ਲਗਾ ਰਹੇ ਹਾਂ ਤੇ ਆਮ ਪਬਲਿਕ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ, ਜੇਕਰ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਵੀ ਗੈਰ ਕਾਨੂੰਨੀ ਮਾਈਨਿੰਗ ਬਾਰੇ ਕੋਈ ਵੀ ਸੰਬੰਧੀ ਸੂਚਨਾ ਹੈਗੀ ਤਾਂ ਉਹ ਸਾਨੂੰ ਮਾਈਨਿੰਗ ਡਿਪਾਰਟਮੈਂਟ ਨੂੰ ਸੂਚਿਤ ਕਰ ਸਕਦੇ ਨੇ ਜਾਂ ਟੋਲ ਫ੍ਰੀ ਨੰਬਰ ਤੇ ਅਠਾਰਾਂ ਸੌ ਇੱਕ ਸੌ ਅੱਸੀ ਚੌਵੀ ਬਾਈ ਤੇ ਉਹ ਸੂਚਿਤ ਕਰ ਸਕਦੇ ਨੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ ਕਾਰਜਕਾਰੀ ਇੰਜੀਨੀਅਰ ਜਲ ਨਿਕਾਸ ਪਟਿਆਲਾ। ਮੈਂ ਅੱਜ ਦੱਸਣਾ ਚਾਹੂੰਗਾ ਜੀ ਸਾਡਾ ਸਰਾਲਾ ਸਾਈਫਨ ਤੇ ਅੱਜ ਅਸੀਂ ਖੜੇ ਹਾਂ, ਜਿਸ ਦੇ ਤਹਿਤ ਅੱਜ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀਗੀ। ਮੈਂ ਦੱਸਣਾ ਚਾਹਨਾ ਵੀ ਤੁਸੀਂ ਮੌਕੇ ਤੇ ਦੇਖ ਰਹੇ ਹੋਣੇ ਬਾਉਂਡਰੀ ਪਿਲਰਸ ਲੱਗੇ ਹੋਏ ਆ ਘੱਗਰ ਦੇ ਅੰਦਰਲੇ ਪਾਸੇ। ਇਹ ਬਾਉਂਡਰੀ ਪਿਲਰਸ ਦਾ ਬੇਸਿਕਲੀ ਟੈਂਡਰ ਫਲੋਟ ਕੀਤਾ ਸਰਕਾਰ ਵੱਲੋਂ ਡੀਸਿਲਟਿੰਗ ਦਾ, ਜਿਸ ਨਾਲ ਸਰਕਾਰ ਨੂੰ ਇੱਕ ਤਾਂ ਵਿੱਤੀ ਫਾਇਦਾ ਹੋ ਰਿਹਾ ਹੈ, ਉਸ ਤੋਂ ਇਲਾਵਾ ਜਿਹੜੀ ਹੜ੍ਹਾਂ ਦੇ ਵਿੱਚ ਇਹ ਮਿੱਟੀ, ਇਹ ਐਦਾਂ ਦੇ ਆਈਲੈਂਡਸ ਡਾਫ ਲਗਾਉਂਦੇ ਆ, ਉਹ ਨੁਕਸਾਨ ਕਰਦੇ ਆ ਫਲੱਡਿੰਗ ਦਾ, ਉਸ ਦਾ ਫਾਇਦਾ ਹੋ ਰਿਹਾ ਹੈ। ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਮੈਲੀਫਾਈਡ ਇੰਟੈਂਸ਼ਨ ਕੁਝ ਵੀ ਨਹੀਂ ਹੈਗੀ ਜਿਹੜੀ ਵੀਡੀਓ ਵਾਇਰਲਸ ਹੋ ਰਹੀਆਂ ਨੇ। ਤੇ ਤੁਸੀਂ ਦੇਖ ਰਹੇ ਹੋ ਵੀ ਪ੍ਰੋਪਰ ਡਿਮਾਰਕੇਸ਼ਨਸ ਹੋਈ ਹੋਈਆਂ ਆਈਲੈਂਡਸ ਦੀਆਂ, ਪ੍ਰੋਪਰ ਉੱਥੇ ਬੁਰਜੀਆਂ ਲੱਗੀਆਂ ਹੋਈਆਂ ਵੀ ਕਿੱਥੋਂ ਕਿੱਥੋਂ ਚੱਕਣਾ ਹੈ, ਤੇ ਬਕਾਇਦਾ ਇੱਕ ਕੈਮਰਾ ਆਲਰੇਡੀ ਇੰਸਟਾਲ ਕੀਤਾ ਹੋਇਆ ਹੈ ਜਿਹੜੀ ਮੂਵਮੈਂਟ ਨਿਗਰਾਨੀ ਰੱਖ ਰਿਹਾ। ਸਾਡਾ ਸਟਾਫ ਜਿਹੜਾ ਹੈਗਾ ਇੱਥੇ ਪ੍ਰੋਪਰਲੀ ਡਿਪਿਊਟ ਹੈ। ਕੰਮ ਦੇ ਟਾਈਮਿੰਗਸ ਪ੍ਰੋਪਰਲੀ ਨਿਰਧਾਰਤ ਕੀਤੀਆਂ ਹੋਈਆਂ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਜਿਹੜਾ ਕੰਮ ਚੱਲਿਆ ਜਾਏਗਾ ਡੀਸਿਲਟਿੰਗ ਦਾ। ਉਸ ਤੋਂ ਇਲਾਵਾ ਇਹ ਰਸਤਾ ਬਣਾਉਣ ਵਾਸਤੇ ਇੱਕ ਮਹਿਕਮੇ ਵੱਲੋਂ ਜਿਹੜਾ ਲੋਐਸਟ ਬਿਡਰ ਹੈਗਾ ਉਹਦੇ ਲਈ ਰਸਤਾ ਬਣਾਇਆ ਗਿਆ, ਤਾਂ ਜੋ ਜਿਹੜੀ ਇਹ ਐਕਸੈਸ ਕੁਆਂਟੀਟੀ ਹੈਗੀ ਹੈ ਉਹ ਆਪਣੀ ਕੱਢ ਕੇ ਤੇ ਬਾਹਰ ਜਾ ਕੇ ਆਪਣਾ ਟਰਾਂਸਪੋਰਟ ਕਰ ਸਕੇ। ਮੈਂ ਦੱਸਣਾ ਚਾਹੂੰਗਾ ਸਰਕਾਰ ਨੂੰ ਇਸ ਦੇ ਨਾਲ ਪੰਜਾਹ ਲੱਖ ਪਲੱਸ ਦਾ ਫਾਇਦਾ ਹੋ ਰਿਹਾ ਤੇ ਆਪਣਾ ਦੋਨੋਂ ਪਰਪਸ ਸੋਲਵ ਕਰ ਰਿਹਾ। ਇੱਕ ਤਾਂ ਵਿੱਤੀ ਫਾਇਦਾ ਹੋ ਰਿਹਾ ਸਰਕਾਰ ਨੂੰ, ਦੂਜਾ ਡਿਊਰਿੰਗ ਫਲੱਡਸ ਇਹ ਆਈਲੈਂਡਸ ਪਾਣੀ ਨੂੰ ਡਾਫ ਲਗਾਉਂਦੇ ਆ, ਉਹ ਕਲੀਅਰ ਹੋ ਰਿਹਾ। ਚੀਜ਼ ਮੈਂ ਹੋਰ ਕਲੈਰੀਫਾਈ ਕਰਨਾ ਚਾਹਨਾ ਵੀ ਜਿਹੜੀ ਹਲੇ ਅੰਦਰੋਂ ਮਿੱਟੀ ਨਿਕਲੀ ਹੈ ਉਹ ਗਿੱਲੀ ਮਿੱਟੀ ਹੈ। ਉਹ ਗਿੱਲੀ ਮਿੱਟੀ ਨੂੰ ਇੱਥੇ ਡੰਪ ਕਰਕੇ ਉਹਨੂੰ ਥੋੜਾ ਜਿਹਾ ਸੁਕਾਇਆ ਜਾ ਰਿਹਾ, ਉਸ ਤੋਂ ਬਾਅਦ ਉਹਨੂੰ ਟਰਾਂਸਪੋਰਟ ਕੀਤਾ ਜਾ ਰਿਹਾ। ਮੈਂ ਇਹ ਸਾਰਿਆਂ ਨੂੰ ਦੱਸਣਾ ਚਾਹੂੰਗਾ ਵੀ ਇਸ ਚੀਜ਼ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਮਿਸ ਇਨਫੋਰਮੇਸ਼ਨ ਨਾ ਕ੍ਰੀਏਟ ਕਰੇ, ਤੇ ਜਿਹੜਾ ਵੀ ਮਿਸ ਇਨਫੋਰਮੇਸ਼ਨ ਕ੍ਰੀਏਟ ਕਰੇਗਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਮੈਂ ਇਹ ਵੀ ਆਪ ਜੀ ਨੂੰ ਦੱਸਣਾ ਚਾਹਨਾ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਟੋਟਲ ਚਾਰ ਨੰਬਰ ਜਿਹੜੇ ਹੈਗੇ ਆ ਸਾਡੀਆਂ ਇੰਟਰਸਟੇਟ ਚੈੱਕ ਪੋਸਟ ਨੇ, ਤੇ ਜਿਸ ਤਰ੍ਹਾਂ ਅਸੀਂ ਗੈਰ ਕਾਨੂੰਨੀ ਮਾਈਨਿੰਗ ਤੇ ਰੋਕ ਲਗਾ ਰਹੇ ਹਾਂ ਤੇ ਆਮ ਪਬਲਿਕ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ, ਜੇਕਰ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਵੀ ਗੈਰ ਕਾਨੂੰਨੀ ਮਾਈਨਿੰਗ ਬਾਰੇ ਕੋਈ ਵੀ ਸੰਬੰਧੀ ਸੂਚਨਾ ਹੈਗੀ ਤਾਂ ਉਹ ਸਾਨੂੰ ਮਾਈਨਿੰਗ ਡਿਪਾਰਟਮੈਂਟ ਨੂੰ ਸੂਚਿਤ ਕਰ ਸਕਦੇ ਨੇ ਜਾਂ ਟੋਲ ਫ੍ਰੀ ਨੰਬਰ ਤੇ ਅਠਾਰਾਂ ਸੌ ਇੱਕ ਸੌ ਅੱਸੀ ਚੌਵੀ ਬਾਈ ਤੇ ਉਹ ਸੂਚਿਤ ਕਰ ਸਕਦੇ।